ਫਿਲੌਰ ਦੇ ਨਜ਼ਦੀਕੀ ਪਿੰਡ ਬੱਛੋਵਾਲ ਦੀ ਨਵੀਂ ਚੁਣੀ ਪੰਚਾਇਤ ਨੂੰ ਸਨਮਾਨਿਤ ਕਰਨ ਲਈ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਨਮਾਨ ਸਮਾਰੋਹ ਦੌਰਾਨ ਪਿੰਡ ਦੇ ਪ੍ਰਵਾਸੀ ਭਾਰਤੀ ਸਰਦਾਰ ਸੰਤੋਖ ਸਿੰਘ ਢੇਸੀ ਵੱਲੋਂ ਜਿੱਥੇ ਪਿੰਡ ਵਾਸੀਆਂ ਤੇ ਨਵੀਂ ਚੁਣੀ ਪੰਚਾਇਤ ਨਾਲ ਮਿਲਣੀ ਕੀਤੀ ਗਈ, ਉੱਥੇ ਹੀ ਪਿੰਡ ਦੇ ਵਿਕਾਸ ਕੰਮਾਂ ਵਿੱਚ ਆਪਣਾ ਅਹਿਮ ਰੋਲ ਵੀ ਅਦਾ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਨਵੀਂ ਪੰਚਾਇਤ ਨੂੰ ਸਨਮਾਨਿਤ ਕਰਦਿਆਂ ਉਹਨਾਂ ਕਿਹਾ ਕਿ ਉਹ ਵੱਧ ਤੋਂ ਵੱਧ ਪਿੰਡ ਦੇ ਵਿਕਾਸ ਵਿੱਚ ਆਪਣਾ ਅਹਿਮ ਰੋਲ ਅਦਾ ਕਰਨਗੇ, ਤਾਂ ਜੋ ਪਿੰਡ ਨੂੰ ਇੱਕ ਨਮੂਨੇ ਦਾ ਪਿੰਡ ਬਣਾਇਆ ਜਾ ਸਕੇ। ਇਸ ਮੌਕੇ ਸੁਰਿੰਦਰਪਾਲ ਢੇਸੀ ਸਰਪੰਚ, ਰਾਜਾ ਰਾਮ, ਵਾਹਿਗੁਰੂਪਾਲ, ਮੰਗਤ ਰਾਮ, ਹਰਿੰਦਰ ਕੌਰ, ਸੁਨੀਤਾ ਰਾਣੀ ਪੰਚ, ਚੇਅਰਮੈਨ ਸਰੂਪ ਸਿੰਘ, ਹਰਜੀਤ ਸਿੰਘ ਢੇਸੀ, ਮੁਖਤਿਆਰ ਸਿੰਘ, ਇੰਸਪੈਕਟਰ ਸੁਰਿੰਦਰਪਾਲ, ਬਲਵਿੰਦਰ ਸਿੰਘ, ਬਲਰਾਜ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸੰਤੋਖ ਸਿੰਘ ਢੇਸੀ ਆ ਜੀ। ਮੈਂ ਇਸ ਸਾਲ ਥੋੜ੍ਹਾ ਪਹਿਲਾਂ ਆ ਗਿਆ ਤੇ ਹਮੇਸ਼ਾ ਹੀ ਮੈਂ ਜਦੋਂ ਸਾਡੇ ਪਿਤਾ ਜੀ ਆਪਣੇ ਪੂਰੇ ਹੋਏ ਆ 2004 ਦੇ ਵਿੱਚ, ਤੇ ਮੈਂ ਉਦੋਂ ਤੋਂ ਇੱਥੇ ਪਿੰਡ ਦੇ ਨਾਲ ਔਰ ਮੇਰੀ ਲਗਨ ਹੈਗੀ ਆ। ਤੇ ਮੇਰਾ ਇਹ ਹਮੇਸ਼ਾ ਹੀ ਗੱਲ ਹੁੰਦੀ ਆ ਵੀ ਮੈਂ ਜਦੋਂ ਪਿੰਡ ਦੇ ਵਿੱਚ ਆਵਾਂ ਤੇ ਮੈਂ ਪੰਚਾਇਤ ਦੇ ਨਾਲ ਪਹਿਲੀ ਹਫ਼ਤੇ ਦੇ ਵਿੱਚ ਵਿੱਚ ਬਹਿ ਕੇ ਮੇਰਾ, ਜਿਹੜੀ ਕਿ ਅੱਜ ਹੋਈ ਆ ਇਹ ਗੱਲ, ਤੇ ਉਹਦੇ ਵਿੱਚ ਫਿਰ ਮੈਨੂੰ ਪਤਾ ਲੱਗਦਾ ਵੀ ਪਿੰਡ ਦੇ ਵਿੱਚ ਕੀ ਹੋ ਰਿਹਾ, ਕਿੱਦਾਂ ਸਾਰੀ ਗੱਲਬਾਤ ਚੱਲਦੀ ਆ। ਤੇ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਵੀ ਆਪਣੇ ਜਿਹੜੇ ਵੀ ਇੱਥੇ ਕੰਮ ਕਰਦੇ ਆ ਪੰਚਾਇਤ ਜਾਂ ਹੋਰ ਕਮੇਟੀਆਂ ਜਿਹੜੀਆਂ ਚੱਲਦੀਆਂ ਇੱਥੇ, ਉਹਨਾਂ ਨੂੰ ਜਿੰਨੀ ਵੀ ਮੇਰੀ ਵੱਧ ਤੋਂ ਵੱਧ ਮੈਂ ਕਰ ਸਕਾਂ ਸੇਵਾ, ਉਹ ਮੇਰੇ ਦਿਲੀ ਖਾਹਿਸ਼ ਆ ਮੇਰੀ, ਕਿਉਂਕਿ ਮੇਰੀ ਜਿਹੜੀ ਲਗਨ ਆ ਪਿੰਡ ਦੇ ਨਾਲ ਆ।
ਮੇਰੀ ਜਿਹੜੀ ਦਿਲ ਜਿਹੜਾ ਹੈ ਮੇਰਾ ਇੱਥੇ ਆ। ਜੇ ਇੱਥੇ ਦਿਲ ਦੇ ਇੱਥੇ ਪਿੰਡ ਦੇ ਵਿੱਚ ਕਿਸੇ ਨੂੰ ਦੁੱਖ ਹੁੰਦਾ, ਮੈਨੂੰ ਸੱਟ ਲੱਗਦੀ ਆ। ਤੇ ਮੈਂ ਤਾਂ ਹੀ ਉਹ ਪੰਚਾਇਤ ਦੇ ਨਾਲ ਗੱਲ ਕਰਦਾ, ਤਾਂ ਕਿ ਮੈਂ ਜਿਹੜਾ ਕੁਛ ਇੱਥੇ ਰਹਿਣਾ ਹੈ, ਜਿੰਨਾ ਚਿਰ ਰਹਿਣਾ, ਤੇ ਮੈਂ ਉਹ ਆਪਣੇ ਦਿਲ ਦੇ ਵਿੱਚ ਲਿਆ ਕੇ ਤੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਖੜਾ।
ਤੁਸੀਂ ਕਹਿ ਰਹੇ ਆ ਮੇਰਾ ਪਿੰਡ ਨਾਲ ਬਹੁਤ ਲਗਾਓ ਆ ਸਰ, ਤੁਸੀਂ ਪਿੰਡ ਦੇ ਜਿਹੜੇ ਕੁਝ ਅਧੂਰੇ ਕੰਮ ਹੋਰ ਪੰਚਾਇਤ ਨਾਲ, ਹੋਰ ਪਿੰਡ ਵਾਸੀਆਂ ਨਾਲ ਇਕੱਠੇ ਹੋ ਕੇ ਤੁਸੀਂ ਕਰਾ ਰਹੇ ਜਾ ਰਹੇ?
ਮੇਰੀ ਹਮੇਸ਼ਾ ਇਹੀ ਖਾਹਿਸ਼ ਹੁੰਦੀ ਆ ਹਮੇਸ਼ਾ, ਉਹ ਅਸੀਂ ਕੀਤੇ ਵੀ ਆ, ਉਹ ਗਿਣਾਉਣ ਦੀ ਲੋੜ ਨਹੀਂ। ਤੇ ਜਿੰਨਾ ਵੀ ਮੇਰੇ ਵਿੱਚ ਹਿੰਮਤ ਹੈ ਉਹ ਮੈਂ ਕਰਦਾ, ਔਰ ਜਿਹੜੇ ਮੈਂ ਆਪਣੇ ਪਿੰਡ ਵਾਸੀਆਂ ਦੇ ਨਾਲ, ਭਰਾਵਾਂ ਦੇ ਨਾਲ, ਇਹਨਾਂ ਦੇ ਨਾਲ ਜਿਹੜਾ ਵੀ ਵਾਅਦਾ ਕਰਦਾ, ਜਿੱਦਾਂ ਹੁਣ ਇਹ ਆਪਣੇ ਆਹ ਜਿਹੜੀ ਬਿਲਡਿੰਗ ਆ, ਇਹ ਪਿੰਡ ਦੇ ਲਈ ਇਹਨਾਂ ਨੂੰ ਵਾਅਦਾ ਕੀਤਾ ਆ ਮੈਂ, ਇਹਨਾਂ ਪਿੰਡ ਦੇ ਲਈ ਖੜੀ ਕੀਤੀ ਹੋਈ ਆ। ਤੇ ਇਹਦੇ ਬਾਰੇ ਵੀ ਆਪਾਂ ਫੇਰ ਕਿਤੇ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ ਕਿੱਦਾਂ ਕੋਈ ਇਹ ਆਪਣੇ, ਕਿਉਂਕਿ ਜਿਹੜਾ ਮੇਰਾ ਤੁਹਾਨੂੰ ਜਿੱਦਾਂ ਤੁਸੀਂ ਪੁੱਛਿਆ ਮੇਰੇ ਕੋਲੋਂ, ਇੱਥੇ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਦੇ ਐਨਆਰਆਈ ਵੀਰ ਸੰਤੋਖ ਸਿੰਘ ਜੀ ਢੇਸੀ, ਜੋ ਕਿ ਇਹ ਸਾਡੇ ਨਾਲ ਲੰਮੇ ਸਮੇਂ ਤੋਂ, ਪਹਿਲਾਂ ਤਾਂ ਇਹ ਬਾਹਰ ਰਹਿੰਦੇ ਸੀ, ਇਹਨਾਂ ਦੇ ਫਾਦਰ ਸਾਹਿਬ ਜਦੋਂ ਤੋਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਉਦੋਂ ਤੋਂ ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸੇਵਾ ਦਾ ਜਿਹੜਾ ਉਹ ਸੰਕਲਪ ਚੱਕਿਆ। ਤੇ ਅਸੀਂ ਜਿੱਦਾਂ ਜਿੱਦਾਂ ਇਹਨਾਂ ਨੇ ਦੱਸਿਆ ਕੰਮਾਂ ਕਾਰਾਂ ਬਾਰੇ, ਆ ਵੈਲਡਿੰਗ ਬਾਰੇ ਵੀ ਜੋ ਵੀ ਦੱਸਿਆ, ਬਿਲਕੁਲ ਇਸ ਗੱਲ ਦਾ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਅਸੀਂ ਆਸ ਵੀ ਰੱਖਦੇ ਹਾਂ ਕਿ ਜਿੱਥੇ ਜਿੱਥੇ ਸਾਨੂੰ ਫੇਰ ਪੈਸੇ ਦੀ, ਕਿਸੇ ਹੋਰ ਕੰਮਾਂ ਦੀ, ਸੰਯੋਗ ਦੀ ਲੋੜ ਆ, ਇਹ ਸਾਡੇ ਨਾਲ ਸਾਰੇ ਨਗਰ ਦੇ ਨਾਲ ਤੇ ਸਾਰੀ ਪੰਚਾਇਤ ਦੇ ਨਾਲ ਬਾਂਹ ਫੜ ਕੇ ਚੱਲਣਗੇ। ਤੇ ਅਸੀਂ ਆਪਣੇ ਵੱਲੋਂ, ਸਮੁੱਚੀ ਨਗਰ ਪੰਚਾਇਤ ਵੱਲੋਂ ਤੇ ਨਗਰ ਵੱਲੋਂ ਐਨਆਰਆਈ ਵੀਰਾਂ ਦਾ ਤੇ ਢੇਸੀ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।